3 ਸਾਲ ਤੋਂ ਇਹ ਜਿਹੜੀ ਲੜਕੀ ਹੈ ਇੱਥੇ, ਇਹਨੇ ਇਹਦੇ ਨਾਲ ਕਰੇਵਾ ਵਗੈਰਾ ਕਰਾਇਆ ਸੀ। ਇਹ ਸਾਡਾ ਵੀਰ ਹੈ, ਗਰੀਬ ਮਜ਼ਦੂਰ ਭਰਾ ਹੈ, ਹੰਸਾ ਕੁਲਾਰਾਂ ਤੋਂ ਬਿਲੋਂਗ ਕਰਦਾ ਹੈ, ਭੱਠਾ ਮਾਜਰੀ 'ਚ ਇਹ ਰਹਿੰਦੇ ਨੇ। 3 ਸਾਲ ਪਹਿਲਾਂ ਇਹ ਜਾਣੀ ਰਿਲੇਸ਼ਨ 'ਚ ਆਈ ਸੀ ਬੇਟੇ ਦੇ, ਤਾਂ ਦੋ ਤਿੰਨ ਪਹਿਲਾਂ ਵੀ ਕਹਿੰਦੇ ਇਹਨੇ ਵਿਆਹ ਕਰਾਏ ਨੇ ਇਸ ਕੁੜੀ ਨੇ, ਜੋ ਸੁਣਨ 'ਚ ਇਹਨਾਂ ਦੇ ਪਰਿਵਾਰ ਮੁਤਾਬਕ ਆਇਆ। ਤੇ ਇਹ ਕਹਿੰਦੇ ਜੀ ਵੀ 3 ਸਾਲ ਤੋਂ ਹੀ ਇਹਨਾਂ ਦਾ, ਇਹ ਤਾਂ ਅਲੱਗ ਰਹਿੰਦਾ ਸੀ ਵਿਚਾਰਾ, ਆਪਦੀ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਹੈ। ਹਜੇ ਤੱਕ ਮੈਨੂੰ 20 ਸਾਲ ਹੋ ਗਏ ਜੀ ਪੰਚਾਇਤ 'ਚ ਫੈਸਲੇ ਕਰਾਉਂਦੇ ਨੂੰ, ਕਿਸੇ ਵੀ ਰੌਲੇ ਦੇ ਵਿੱਚ ਮੈਂ ਇਹਨੂੰ ਵਿਚਾਰੇ ਨੂੰ ਕਦੇ ਦੇਖਿਆ ਨਹੀਂ ਗਾ। ਚਲੋ ਇਹ ਅਲੱਗ ਸੀਗੇ, ਉਹ ਆਪਣਾ ਅਲੱਗ ਸੀਗੇ, ਦੋਨਾਂ ਦਾ ਕਾਟੋ ਕਲੇਸ਼ ਚੱਲਦਾ ਆਉਂਦਾ ਸੀਗਾ ਲਗਾਤਾਰ, ਵੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਚਾਰ ਵਾਰ ਨਹੀਂ, ਵੀ 3 ਸਾਲ ਹੋ ਗਏ ਇਹੀ ਕੁਛ, ਕਦੇ ਉਹਨੇ ਮਾਰੇ, ਕਦੇ ਇਹਨੇ ਮਾਰੇ, ਇਹ ਕੁਛ ਚੱਲਦਾ ਆ ਰਿਹਾ ਸੀ। ਇਹ ਆਪਦਾ ਸਾਈਡ ਤੇ ਹੋ ਕੇ ਆਪਦੀ ਜ਼ਿੰਦਗੀ ਕੱਟ ਰਿਹਾ ਸੀ। ਹੁਣ ਇਸ ਬੰਦੇ ਨੂੰ ਉਹ ਕੀ ਕੰਪੈਲ ਕਰ ਰਹੀ ਸੀ ਵੀ ਮੈਨੂੰ 2 ਲੱਖ ਰੁਪਏ ਦੇ ਵਿੱਚ, ਸਰਪੰਚ ਸਾਹਿਬ ਨੇ ਸਾਡੇ ਡਾਕਟਰ ਮੁਕੇਸ਼ ਕੁਮਾਰ ਜੀ ਬੜਾ ਵਧੀਆ ਹਨਾ, ਸੱਚ ਦੇ ਆਧਾਰ ਤੇ ਖੜਦੇ ਨੇ, ਉਹਨਾਂ ਨੇ ਇਸ ਚੀਜ਼ ਨੂੰ ਲੈ ਕੇ ਮੈਂ ਉਹਨਾਂ ਨੂੰ ਕਿਹਾ ਵੀ ਇਹਨਾਂ ਦਾ ਆਪਾਂ ਫੈਸਲਾ ਕਰਾ ਦਈਏ, ਤਾਂ 2 ਲੱਖ ਰੁਪਏ ਚ ਡਨ ਹੋ ਗਿਆ ਜੀ। ਇਹਨਾਂ ਨੇ ਆਧਾਰ ਕਾਰਡ ਵਿਚਾਰਾ ਇਹਦੇ ਲਈ ਵੀ 10,000 ਰੁਪਏ ਨੇ ਇਕੱਠਾ ਜਮ੍ਹਾਂ ਨਹੀਂ।
ਤਾਂ ਹੀ ਮੈਂ ਇਹ ਸਬੂਤ ਨਹੀਂ ਦੇ ਸਕਿਆ ਤੁਹਾਨੂੰ। ਹੁਣ ਵੀ ਐਂ ਕਹਿੰਦੀ ਹੋ ਰਹੀ ਆ ਵੀ ਤੁਹਾਨੂੰ ਤਾਂ ਮਾਰ ਕੇ ਛੱਡੂ ਮੈਂ, ਲੋਥੇ ਚੱਕੋਗੇ ਸਾਰੀ। 10 ਕੁ ਦਿਨ ਹੋਏ ਨੇ, ਉਦੋਂ ਵੀ ਕਿਹਾ ਇਹਨੇ ਵੀ 12 ਕੁ ਹੋ ਗਏ ਹੋਣੇ ਵੀ ਤੁਸੀਂ ਤਾਂ ਲੋਥੇ ਜੇ ਨਾ ਉੱਠਦਾ, ਕਹਿੰਦੀ 5 ਕੁ ਮਿੰਟ ਤੜਕੇ ਤੇਰੇ ਮਾਂ ਪਿਓ ਲੋਥੇ ਚੱਕਦੇ ਤੇਰੀ, ਤਾਂ ਸਿਆ ਕਰੇ ਦਿੱਤਾ ਕੰਮ ਨੇ।
ਮੇਰਾ ਨਾਮ ਜੀ ਤਰਸੇਮ ਸਿੰਘ ਹੈ ਜੀ। ਮੇਰੇ ਭਰਾ ਦਾ ਨਾਮ, ਮੇਰਾ ਭਤੀਜਾ ਲੱਗਦਾ ਸੀ ਜੀ।
ਭਤੀਜਾ ਲੱਗਦਾ ਹੈ?
ਹਾਂਜੀ, ਉਹਦਾ ਨਾਮ ਆਤਮਾ ਸਿੰਘ ਸੀ। ਕੱਲ੍ਹ ਰਾਤ ਤਾਂ ਵੀਰ ਜੀ ਇਹ ਗੱਲ ਹੋਈ ਹੈਗੀ, ਉਹਦਾ ਨਿਬੇੜਾ ਹੋਣ ਵਾਲਾ ਪੰਚਾਇਤ ਕੋਲੇ, ਅਸੀਂ ਬੰਦਿਆਂ ਕੋਲੇ ਗਏ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਹੰਸਰਾਜ। ਉਹ ਜਿਹੜਾ ਮੁੰਡਾ ਆਤਮਾ ਸਿੰਘ ਸੀ, ਉਹ ਕਹਿੰਦਾ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਤਕਰੀਬਨ ਕਈ ਵਾਰ ਹੀਲੇ ਹੋ ਗਏ। ਪਹਿਲਾਂ ਉਹਦੇ ਸਿਰ ਦੇ ਵਿੱਚ ਵੀ ਮਾਰਿਆ ਗਿਆ ਰਾਡ ਇਹਨੇ ਘਰ ਵਾਲੀ ਨੇ, ਜਿਹੜੀ ਉਹਦੇ ਘਰ ਵਾਲੀ ਰਾਣੀ ਕੌਰ ਆ, ਤੇ ਉਹਦੇ ਟਾਂਕੇ ਲੱਗੇ ਹੋਏ ਨੇ, ਉਹਦੀਆਂ ਤਸਵੀਰਾਂ ਪਈਆਂ ਨੇ ਸਾਡੇ ਕੋਲੇ, ਵੀਡੀਓ ਪਈ ਆ, ਅਸੀਂ ਉਹ ਦਿਖਾ। ਇਸ ਦੇ ਤਿੰਨ ਵਿਆਹ ਨੇ, ਤਿੰਨੇ ਆਧਾਰ ਕਾਰਡ ਇਹਦੇ ਕੋਲੇ ਇਸ ਟਾਈਮ ਹੈਗੇ ਨੇ।
ਕੀ ਹੋਇਆ ਤਾਂ
ਤੇ ਤਿੰਨੇ ਜੀ ਇਹ ਖਤਮ ਕਰੇ ਨੇ, ਤਿੰਨੇ, ਕੋਈ ਮਤਲਬ ਇਹ ਤੇ ਕਾਰਵਾਈ ਨਹੀਂ ਹੋਈ।
ਪਹਿਲੇ ਮਰ ਗਏ ਤਿੰਨੋਂ?
ਹਾਂਜੀ, ਤਿੰਨੋਂ ਖਤਮ ਹੋ ਗਏ, ਪਰ ਸਾਡਾ ਵੀ ਮੁੰਡਾ ਮਾਰਿਆ ਗਿਆ। ਸਾਡੀ ਦਰਖਾਸਤ ਆ ਜੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਛਾਣਨਾ ਚਾਹੀਦਾ ਜੀ। ਬਹੁਤ ਧੰਨਵਾਦ ਜੀ।
ਕੀ ਨਾਮ ਹੈ ਉਹਦਾ?
ਰਾਣੀ ਕੌਰ ਜੀ।
ਅੱਛਾ।
ਉਹ ਕਾਰਨ ਤਾਂ ਇਹੀ ਹੈ ਜੀ, ਸੱਤ ਤਾਂ ਉਹ ਜਦੋਂ ਦੀ ਆਈ ਤੇ ਉਦੋਂ ਦੀ ਪੈਸੇ ਮੰਗ ਰਹੀ ਤੀ ਉਹ।
ਅੱਛਾ।
ਪੈਸੇ ਅਸੀਂ ਦੇ ਨਹੀਂ ਸਕੇ।
ਮੰਗੀ ਇਹਦੇ ਨਾਲ ਲਾ ਦਿਓ ਤੁਸੀਂ।
ਕਿਉਂ ਮਾਰਦੀ ਸੀ?
ਮਾਰਦੀ ਤਾਂ ਇਹ ਸੀਗੀ ਜੀ, ਬਿਨਾਂ ਮਤਲਬ ਤੋਂ ਕਈ ਵਾਰੀ ਕਹਿ ਦਿੰਦੀ ਹਾਂ ਮੈਨੂੰ ਖਰਚਾ ਘੱਟ ਦਿੱਤਾ, ਤੇ ਉਹ ਖਰਚਾ ਵੀ ਦਿੰਦਾ, ਮੋਟਰ ਲਵਾਈ, ਭੱਠੇ ਤੋਂ ਪੈਸੇ ਫੜ ਲਏ। ਜਦੋਂ ਇੱਕ ਵਾਰੀ ਉਹਨੇ ਲੱਖ ਰੁਪਈਆ ਫੜੇ ਲਿਆ ਕਿਤੋਂ, ਤੇ ਹੁਣ ਉਹ ਪੈਸੇ ਦੁਬਾਰਾ ਤਾਂ ਦੇਣੇ ਨਹੀਂ ਉਹਨੇ। ਉਹ ਕਹਿੰਦਾ ਪਹਿਲਾਂ ਹੀ ਪੈਸੇ ਪੂਰੇ ਕਰੋ। ਉਹ ਆਟੋ ਜਿਹੜਾ ਲਾਈਟ ਵਾਲਾ ਹੁੰਦਾ, ਉਹ ਚਲਾਉਂਦੀ ਹੈ ਜੀ। ਰਾਤ ਤਾਂ ਜੀ ਬਸ ਤਕਰੀਬਨ 12 ਕੁ ਦਾ ਟਾਈਮ ਸੀ ਜੀ ਅੰਦਾਜ਼ਾ, ਫਿਰ ਮੇਰੇ ਦੇਖੀ ਨਹੀਂ ਘੜੀ।
ਤੇ 12 ਕੁ ਵਜੇ ਇਹਨੇ ਜਦੋਂ ਮੁੰਡਾ ਤਾਂ ਪਹਿਲੀ ਮੁੱਕ ਗਿਆ, ਤੇ ਉਸ ਤੋਂ ਬਾਅਦ ਤੇ ਇਹਨਾਂ ਦੇ ਮਤਲਬ ਘਰੇ ਜਦੋਂ ਕਿਤੇ ਉਹ ਆਪਣੀ ਵੈਨ ਨਹੀਂ ਹੁੰਦੀ ਜਿਹੜੀ ਹਸਪਤਾਲ ਦੇ ਵਿੱਚ ਹੁੰਦੀ ਆ, ਮੈਟਰੋ ਐਂਬੂਲੈਂਸ, ਤੇ ਉਹ ਮੰਗਾ ਲਈ ਇਹਨੇ। ਉਹ ਮੰਗਾ ਕੇ ਅੱਗੇ ਤਾਂ ਮਤਲਬ ਪਹਿਲਾਂ ਇੱਕ ਦੋ ਵਾਰੀ ਇਹ ਆਪੇ ਪਖੰਡ ਜਿਹਾ ਕਰਨ ਲੱਗੀ, ਬਾਹਰ ਚ ਮੰਗਾਉਂਦੀ ਸੀ, ਪਰ ਕੱਲ ਇਹਨੇ ਸੜਕ ਤੇ ਹੀ ਖਿਲਾਰਤੀ। ਤੇ ਉੱਥੇ ਜਾਣੀ ਕਿ ਜਿਹੜੀ ਦੇ ਵਿੱਚ ਬੰਦੇ ਨੂੰ ਪਾ ਕੇ ਲੈ ਕੇ ਆਉਂਦੇ ਨੇ, ਹਾਂਜੀ, ਟੀਚਰ, ਤੇ ਉਹ ਮਤਲਬ ਬਾਹਰ ਚ ਲੈ ਆਏ। ਜਦੋਂ ਉਹਦਾ ਖੜਕਾ ਆਉਣ ਲੱਗਿਆ ਤਾਂ ਆਤਮੇ ਦੀ ਮੰਮੀ ਨੂੰ ਕਿਤੇ ਖੜਕਾ ਸੁਣ ਗਿਆ। ਉਹ ਆਤਮੇ ਦੇ ਡੈਡੀ ਨੂੰ ਆਖਣ ਲੱਗੀ, ਕਹਿੰਦੀ, "ਦੇਖ ਤਾਂ ਲੈ ਬਾਹਰ ਖੜਕਾ ਕਾਹਦਾ ਹੋ ਰਿਹਾ?" ਜਦ ਦੇਖਿਆ ਵੀ ਐਂਬੂਲੈਂਸ ਦਾ ਕਿਤੇ ਕਿਉਂ ਕਿਉਂ ਕਰ ਰਹੀ ਹੈ, ਉਹਦੀ ਆਵਾਜ਼ ਵੀ ਆ ਗਈ, ਉਹ ਵੀ ਉਹਨੂੰ ਮੰਜੇ ਤੇ ਪਾ ਕੇ ਲਿਜਾਣ ਲੱਗੇ। ਕਹਿੰਦੀ, ਜਿਹੜਾ ਕੰਮ ਨਹੀਂ ਆਪਾਂ ਡਰਦੇ ਸੀ ਹੋਣਾ ਸੀ, ਉਹ ਹੋ ਗਿਆ। ਪਰ ਜਦੋਂ ਜਾ ਕੇ ਉਹਦੇ ਡੈਡੀ ਨੇ ਅੰਦਰ ਦੇਖਿਆ ਤਾਂ ਮੁੰਡਾ ਉਸ ਟਾਈਮ ਡੈੱਡ ਪਿਆ ਸੀਗਾ।
ਬੇਹੋਸ਼ ਥਾ?
ਹਾਂਜੀ, ਨਹੀਂ ਜੀ, ਬਿਲਕੁਲ ਖਤਮ ਸੀਗਾ ਮੁੰਡਾ। ਤੇ ਉਸ ਤੋਂ ਬਾਅਦ ਜੀ
ਲੱਗਿਆ ਇਹ ਵੀ ਨੇ ਮਾਰਿਆ ਕਿ ਇਸਨੇ ਮਾਰਿਆ?
ਹਾਂਜੀ, ਮਤਲਬ ਇਹਦੇ ਵਿੱਚ ਤੇ ਜੇ ਉਹਨੇ ਨਾ ਮਾਰਿਆ ਹੁੰਦਾ, ਜਦੋਂ ਮੁੰਡਾ ਤੜਫਦਾ ਇੱਕੋ ਲਖਤ ਬੰਦੇ ਦੀ ਜਾਨ ਨਹੀਂ ਨਿਕਲਦੀ। ਤੇ ਜੇ ਉਹ ਜਦੋਂ ਤੜਫਦਾ ਸੀ, ਕਿਸੇ ਗੁਆਂਢੀ ਨੂੰ ਕਹਿੰਦੀ, ਭਾਈ ਉਹ ਸੀਰੀਅਸ ਆ ਕੇਸ ਆ, ਵੀ ਆਓ, ਜ਼ਿਆਦੇ ਬਿਮਾਰ ਆ, ਉਹ ਤੜਫ ਰਿਹਾ, ਆਪਾਂ ਹਸਪੀਟਲ ਲੈ ਕੇ ਚੱਲੀਏ। ਵੀ ਕਿਸੇ ਨੂੰ ਤਾਂ ਕਹਿੰਦੀ, ਕਿਸੇ ਦੀ ਤਾਂ ਮਦਦ ਲੈਂਦੀ, ਇੰਨੇ ਘਰ ਸੀ, ਕਿਸੇ ਨੂੰ ਜਗਾਉਂਦੀ। ਪਰ ਜਾਣੀ ਕਿ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹੈਗੇ ਨਾ।
ਕਿਸ ਤਰ੍ਹਾਂ ਮਾਰਿਆ ਤੁਹਾਨੂੰ?
ਦੇਖੋ ਜੀ, ਇਹ ਲੱਗਦਾ ਵੀ ਮਤਲਬ ਕਿ ਹੁਣ ਇਹ ਤਾਂ ਰੱਬ ਹੀ ਜਾਣਦਾ ਜੀ, ਸਿਰਹਾਣੇ ਨਾਲ ਵੀ ਉਹਦਾ ਗਲਾ ਘੁੱਟ ਕੇ ਵੀ ਮਾਰ ਸਕਦੇ ਆ।
ਕੋਈ ਨਿਸ਼ਾਨ ਥੇ?
ਕੋਈ ਨਿਸ਼ਾਨ ਨਹੀਂ ਸੀ ਜੀ। ਮਤਲਬ ਜਦੋਂ ਸਿਰਹਾਣੇ ਨਾਲ ਮੂੰਹ ਤੇ ਉੱਤੇ ਦੱਬ ਕੇ ਵੀ ਬੱਚਾ ਮਾਰਿਆ ਜਾ ਸਕਦਾ ਜੀ ਉਹ, ਕਿਉਂਕਿ ਉਹਦੇ ਨਾਲ ਬਣੀ ਅਣਬਣ ਸੀ। ਪਹਿਲਾਂ ਤੋਂ ਤਵਿਆਂ ਨਾਲ ਵੀ ਕੁੱਟਿਆ ਉਹ, ਤੇ ਉਹਦੀ ਨਾਲ ਤਸਵੀਰ।
ਹੁਣ ਉਹ ਹੋਇਆ ਸੀ, ਉਹ ਅਸੀਂ ਕਰ ਰਹੇ ਤੇ ਹੇਠ ਤਾਂ ਵੀ ਦੇ ਦਾਂਗੇ ਚੱਲ 2 ਲੱਖ ਦਾ। ਅੱਜ ਹੁਣ ਚੰਦੇ ਚੜ੍ਹਤਾ। ਇਹਦਾ ਉਦੋਂ ਦੇ ਕੂਕਰੀ ਤੇ ਵੀ ਮਤਲਬ ਰਾਤ ਤਾਂ ਜੀ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਇਹਨੇ ਚੋਰੀ ਚੋਰੀ ਉਹ ਐਂਬੂਲੈਂਸ ਬੁਲਾ ਲਈ। ਅੱਛਾ। ਜਦੋਂ ਉੱਥੇ ਧਰਨ ਲੱਗੇ ਨਾ, ਉਦੋਂ ਹੀ ਪਤਾ ਲੱਗਿਆ, ਮੈਂ ਐਂਬੂਲੈਂਸ ਵਾਲਿਆਂ ਤੋਂ ਰੋਕ ਲਿਆ ਫਿਰ। ਨਾ ਜੀ, ਸਾਨੂੰ ਤਾਂ ਇਹ ਨਿਸ਼ਾਨ ਲੱਗਦਾ ਵੀ ਕੱਪੜਾ ਧਰ ਕੇ ਗਲਾ ਦੱਬਿਆ।
ਹੈਂ?
ਕੱਪੜਾ ਧਰ ਕੇ ਗਲਾ ਦੱਬਿਆ ਉਹਦਾ। ਕੱਪੜੇ ਸਾਰੇ ਤੇ ਜੀ ਉੱਥੇ ਹੀ, ਕੱਪੜੇ ਤੇ ਲੱਗ ਲੱਗ ਜੀ।
ਅੱਡ ਰਹਿੰਦੇ ਹੋ?
ਹਾਂਜੀ, ਅਸੀਂ ਅੱਡ ਰਹਿੰਦੇ ਹਾਂ ਛੋਟੇ ਬੇਟੇ ਨਾਲ।
ਬੱਚੇ ਤੇਰੇ?
ਚਾਰ ਜੀ।
ਇਹ ਕੈ ਨੰਬਰ ਦਾ ਸੀ ਆਤਮਾ?
ਦੂਜੇ ਦਾ ਜੀ।
ਹੈਂ?
ਦੂਜੇ ਦਾ।
ਹਾਂ, ਸਾਡੇ ਕੋਲ ਇਤਲਾਹ ਆਈ ਹੈ ਜੀ ਹਸਪੀਟਲ ਤੋਂ ਵੀ ਆਤਮਾ ਸਿੰਘ ਦੀ ਬੜਾ ਡੈੱਡ ਆਈ ਹੈ। ਉਸ ਸੰਬੰਧੀ ਅਸੀਂ ਉਸਦੇ ਪਿਤਾ ਦੇ ਨੂੰ ਕੋਈ ਬਿਆਨ ਤਹਿਰੀਰ ਕਰਾਇਆ ਹੈ ਵੀ ਜਿਹੜੀ ਮੇਰੇ ਲੜਕੇ ਦੀ ਮੌਤ ਹੈ, ਮੇਰੀ ਨੂੰਹ ਨੇ ਕੀਤੀ ਹੈ ਜੀ, ਗਲਾ ਘੁੱਟ ਕੇ।
ਆਪਾਂ ਕਿਸ ਧਾਰਾ ਕੇ ਤਹਿਤ ਮੁਕੱਦਮਾ ਦਰਜ ਕਰ ਰਹੇ हैं?
ਹਾਂ, ਉਹ ਅਸੀਂ ਉਹਨੇ ਬਿਆਨ ਲਿਖ ਕੇ ਜੀ ਜੋ ਬਣਦੀ ਧਾਰਾ ਹੈ 103 BNS ਬਟਾ 302, ਉਸ ਤਹਿਤ ਅਸੀਂ ਕਾਰਵਾਈ ਅਮਲ 'ਚ ਕਰ ਲਿਆ ਰਹੇ ਹਾਂ। ਬਾਕੀ ਪੋਸਟਮਾਰਟਮ ਕੋ ਜੋ ਹੋਰ ਵੀ ਕੋਈ ਸਾਹਮਣੇ ਆਈ ਗੱਲ, ਉਹ ਨਾ ਤਫਤੀਸ਼ ਲਿਆਂਦੀ ਜਾਊਗੀ ਜੀ।